ਅੱਜ ਤਰੀਕ ਹੋ ਗਈ ਸਤਾਈ ਨਵੰਬਰ, ਸਤਾਈ ਨਵੰਬਰ, ਦਿਨ ਸ਼ੁੱਕਰਵਾਰ ਤੇ ਟਾਈਮ ਗਿਆਰਾਂ ਵੱਜ ਕੇ ਤੇ ਪਚਵੰਜਾ ਮਿੰਟ ਦਾ। ਆਪਾਂ ਤੁਰ ਪਏ ਸੀ ਉੱਥੋਂ ਹੋਟਲ ਤੋਂ ਪ੍ਰਸਾਦਾ ਪਾਣੀ ਛਕ ਕੇ ਕੋਈ ਸਾਢੇ ਕੁ ਨੌ ਵਜੇ ਦੇ ਕਰੀਬ ਦੇ ਨਾਲ, ਤੇ ਸੜਕੇ ਸੜਕ ਮੈਂ ਆ ਰਿਹਾ ਸੀ ਤੇ ਮੈਂ ਖੱਬੇ ਪਾਸੇ ਦੇਖਿਆ ਕਿ ਕਾਫੀ ਇੱਧਰ ਜਿਹੜੀ ਆ ਚਣੇ ਦੀ ਫਸਲ ਜਿਹੜੀ ਆ, ਛੋਲਿਆਂ ਦੀ ਜਿਹੜੀ ਆ, ਕਾਫੀ ਭਰਮਾਰ ਹੈਗੀ ਆ ਤੇ ਕਾਫੀ ਰਕਬਾ ਜਿਹੜਾ ਇੱਥੇ ਚਣੇ ਦੇ ਵਗੈਰਾ ਵਿੱਚ ਬੀਜਿਆ ਹੋਇਆ ਲੋਕਾਂ ਨੇ, ਤੇ ਤੇ ਲੋਕ ਜਿਹੜੇ ਹੈਗੇ ਆ ਕਿ ਇਹਦੀ ਗੋਡੀ ਗਾਡੀ ਕਰਦੇ ਪਏ ਸੀ ਇੱਥੇ, ਤੇ ਦਵਾਈਆਂ, ਖਾਦ, ਪਾਣੀ ਇਹ ਸਾਰਾ ਉੱਦਾਂ ਹੀ ਦੂਜੀਆਂ ਫਸਲਾਂ ਲੇਖਾ ਇਹਨਾਂ ਨੂੰ ਪੈਂਦਾ ਹੈਗਾ। ਇਹ ਤੁਸੀਂ ਬੂਟੇ ਦੇਖ ਸਕਦੇ ਹੋ। ਤੇ ਤੇ ਆਪਣਾ ਭਖੜੇ ਜਿਹੜੇ ਹੈਗੇ ਇੱਧਰ ਲੰਘਣ ਲੱਗਿਆ ਫੇਰ ਲੱਗ ਗਿਆ ਭਖੜਾ, ਇੱਧਰ ਵੀ ਬਹੁਤ ਹੈਗਾ ਇਸ ਪਾਸੇ ਵੀ, ਇਹ ਨਹੀਂ ਮੁੱਕਦਾ ਹੈਗਾ ਇੱਥੋਂ ਇਸ ਪਾਸਿਓਂ। ਆਹ ਇੱਦਾਂ ਦਾ ਸੀਨ ਆ। ਤਾਂ ਵਿੱਚ ਆ ਗਵਾਰੇ ਦੀ ਫਸਲ ਜਿਹੜੀ ਇਕੱਠੀ ਕਰਕੇ ਉਹਨਾਂ ਨੇ ਲਾਏ ਹੋਏ ਆ, ਧੜੇ ਦੜੇ ਲਾਏ ਆ। ਤਾਂ ਆਹ ਇੱਦਾਂ ਦਾ ਸੀਨ ਆ। ਚਾਰ ਚੁਫੇਰੇ ਤੁਸੀਂ ਦੇਖੋ, ਆਹ ਸੰਨ ਪਾਈ ਹੋਈ ਹੈ ਵਿੱਚ ਕਿਸੇ ਨੇ ਰਹਿਣ ਵਾਸਤੇ, ਕਿਸੇ ਜ਼ਿਮੀਂਦਾਰ ਭਰਾ ਨੇ, ਤੇ ਇੱਥੇ ਇੱਦਾਂ ਦਾ ਮਾਹੌਲ ਚਾਲ ਹੈ। ਤੇ ਸੁਹਾਗਾ ਨਹੀਂ ਉੱਪਰੋਂ ਮਾਰਿਆ ਹੋਇਆ, ਡਰਿਲ ਨਾਲ ਕੇਰੇ ਹੋਏ ਆ ਤੇ ਸੁਹਾਗਾ ਨਹੀਂ ਮਾਰਦੇ, ਐਂ ਲੈਣ 'ਚ ਬੀਜੇ ਹੋਏ ਆ ਸਾਰੇ। ਤੇ ਜਿਹੜਾ ਵਿੱਚ ਕੱਖ ਕਾਨ ਹੈਗਾ ਇਹਨੂੰ ਦਵਾਈ ਪਾ ਦਿੰਦੇ ਆ। ਕੁਛ ਲੋਕ ਜਿਹੜੇ ਆ ਇਹਨੂੰ ਵੱਢਦੇ ਵੀ, ਕੱਟ ਵੀ ਦਿੰਦੇ ਆ ਰੰਬੀ ਦੇ ਨਾਲ, ਗੋਡੀ ਵੀ ਕਰਦੇ ਆ। ਤੇ ਇਹ ਇੱਧਰ ਟਾਏ ਟਿੱਬੇ ਜਿਹੜੇ ਇਹਨੂੰ ਬਹੁਤਾ ਪੱਧਰਾ ਕਰਨ ਦੇ ਚੱਕਰ 'ਚ ਨਹੀਂ ਪੈਂਦੇ, ਇਹ ਇੱਦਾਂ ਦਾ ਇੱਦਾਂ ਹੀ ਜਿਹੜਾ ਹੈਗਾ ਕਿ ਵੇਚ ਦਿੰਦੇ ਹੈਗੇ ਆ ਤੇ ਆਪਣੀ ਪਾਈਪ ਦੇ ਨਾਲ ਸਪਲਾਈ ਲਾ ਕੇ ਤੇ ਇਹਨੂੰ ਪਾਣੀ ਜਿਹੜਾ ਹੈ ਦਿੰਦੇ ਹੈਗੇ ਆ ਇਹਦੇ ਵਿੱਚ, ਤੇ ਉਹਦੇ ਨਾਲ ਪਾਣੀ ਦੀ ਵੀ ਸੇਵਿੰਗ ਹੋ ਜਾਂਦੀ ਆ ਤੇ ਫਸਲ ਵੀ ਖੈਰ ਚੰਗੀ ਹੋ ਜਾਂਦੀ ਆ। ਚੰਗੀ ਫਸਲ ਆ ਇਹ, ਮਾੜੀ ਨਹੀਂ ਹੈ। ਜਿੱਥੇ ਮੈਂ ਖੜ੍ਹਾ ਹੈਗਾ ਇਹ ਕਲਾਸ ਫਸਲ ਹੈਗੀ ਹੈ ਜਿਹੜੀ ਦੇਖੀ ਹੋਈ, ਤੇ ਵਾਹਵਾ ਰਕਬਾ ਹੈਗਾ ਕੋਈ ਤਿੰਨ ਕੁ ਕਿੱਲੇ ਦਾ, ਤੇ ਇਹਨਾਂ ਨੇ ਚੰਗਾ ਮਤਲਬ ਸਾਂਭਿਆ ਹੋਇਆ ਫਸਲ। ਤੇ ਇਹਦੇ ਵਿੱਚ ਹੋਰ ਕੱਖ ਕਾਨ ਵੀ ਨਹੀਂ ਹੈਗਾ। ਆਹ ਦਰਖਤ ਦਰੁਖਤ ਹੈਗੇ ਆ, ਕੁਛ ਸਾਂਗੇ ਹੋਏ ਆ, ਕੁਛ ਨਾ ਛਾਂਗਣੇ ਹੈਗੇ ਆ। ਤੇ ਇੱਦਾਂ ਦਾ ਇੱਥੋਂ ਦਾ ਮਾਹੌਲ ਚਾਲ ਆ। ਦੇਖਦੇ ਹਾਂ ਅੱਗੇ, ਜੁੜੇ ਰਹੋ ਚੈਨਲ ਦੇ ਨਾਲ, ਫਿਰ ਅੱਗੇ ਮਿਲਦੇ ਹਾਂ। ਆਹ ਜਿਹੜੇ ਛਾਪੇ ਤੁਸੀਂ ਦੇਖਦੇ ਪਏ ਹੋ, ਇਹ ਵੱਢੇ ਹੋਏ ਆ ਰੁੱਖਾਂ ਤੋਂ, ਬਬੂਲ ਤੋਂ। ਤੇ ਇਹ ਜਿਹੜੇ ਹੈ ਤਕਰੀਬਨ ਹਰ ਪੈਲੀ ਦੇ ਵਿੱਚ ਤੁਹਾਨੂੰ ਇਹ ਵੱਢੇ ਜਿਹੜੇ ਆ ਇਹ ਮਿਲਣਗੇ। ਇਹ ਰੁੱਖ ਨੂੰ ਨਹੀਂ ਵੱਢਦੇ ਤੇ ਛਾਪੇ ਜਿਹੜੇ ਇਹਦੇ ਝਾੜ ਲੈਂਦੇ, ਤੇ ਇਹਦਾ ਜਿਹੜਾ ਹੈ ਪੱਤਾ ਹੈ ਉਹ ਅੱਗ ਬਾਲਣ ਦੇ ਕੰਮ ਆਊਗਾ, ਤੇ ਡੰਡੀਆਂ ਜਿਹੜੀਆਂ ਥੱਲੇ ਬਚ ਗਈਆਂ ਟਹਿਣੀਆਂ, ਤੇ ਉਹਨਾਂ ਦੇ ਜਿਹੜਾ ਜਿਹੜਾ ਹੈਗਾ ਕਿ ਰੋਟੀ ਟੁੱਕ ਦਾ ਕੰਮ ਜਿਹੜਾ ਕਰਦੇ ਆ। ਤੇ ਬਹੁਤੇ ਵੱਡੇ ਪੱਧਰ 'ਤੇ ਇੱਥੇ ਜਿਹੜਾ ਲੋਕ ਜਿਹੜਾ ਪੇਂਡੂ ਏਰੀਆ, ਦਿਹਾਤੀ ਖੇਤਰ ਆ, ਉਹਦੇ ਵਿੱਚ ਗੈਸ ਦੀ ਬਹੁਤ ਘੱਟ ਵਰਤੋਂ ਕਰਦੇ ਆ ਤੇ ਬਾਲਣ ਬਹੁਤ ਹੁੰਦਾ। ਬਾਲਣ ਇੱਥੇ ਰਾਜਸਥਾਨ ਦੇ ਵਿੱਚ ਕਾਫੀ ਆ, ਕਿਉਂਕਿ ਬਾਲਣ ਜਿਹੜਾ ਬਾਲਣ ਜਿਹੜਾ ਹੈਗਾ ਇੱਥੇ ਥਾਂ ਥਾਂ ਦੇ ਉੱਤੇ ਸਾਨੂੰ ਜਿਹੜਾ ਹੈਗਾ ਕਿ ਕਿੱਕਰਾਂ ਦਾ, ਹੋਰ ਰੁੱਖਾਂ ਦਾ ਮਿਲ ਜਾਂਦਾ ਹੈਗਾ। ਤੇ ਗੈਸ ਦੀ ਘੱਟ ਵਰਤੋਂ ਚੰਗੀ ਗੱਲ ਆ। ਆਹ ਜਿਹੜੇ ਤੁਸੀਂ ਰੁੱਖ ਦੇਖਦੇ ਪਏ ਹੋ ਵੱਢੇ ਹੋਏ, ਸਾਂਗੇ ਹੋਏ, ਇਹਨਾਂ ਦਾ ਤਰੀਕਾ ਦੇਖੋ ਸਾਂਗਣ ਦਾ। ਸਾਂਗਣ ਬੜੇ ਵਧੀਆ ਤਰੀਕੇ ਨਾਲ ਸਾਂਗਿਆ ਹੋਇਆ ਰੁੱਖ ਆ। ਤੇ ਪਿੱਛੋਂ ਜਿਹੜੀ ਆ ਉਹਦੀ ਡਾਹਣੀ ਜਿਹੜੀ ਆ, ਜਿੱਥੋਂ ਮੁੱਢ ਹੁੰਦਾ, ਉਹਦੀ ਡਾਹਣੀਆਂ ਦਾ ਮੁੱਢਾਂ ਦੇਖੋ ਤੁਸੀਂ, ਉੱਪਰੋਂ ਕਿੱਦਾਂ ਗੱਟ ਬਣੇ ਹੋਏ ਆ, ਮੋਟੇ ਮੋਟੇ ਹੋਏ ਹੋਏ ਆ। ਇਹਦਾ ਮਤਲਬ ਇਹ ਆ ਵੀ ਇਹ ਹਰ ਸਾਲ ਇੱਥੋਂ ਸਾਂਗਦੇ ਆ ਤੇ ਉੱਥੋਂ ਜਿਹੜਾ ਫਟਾਰਾ ਨਵਾਂ ਫੇਰ ਮੁੜ ਕੇ ਹੋ ਜਾਂਦਾ। ਰੁੱਖ ਸਾਂਗਣ ਦਾ ਤਰੀਕਾ ਇਹਨਾਂ ਦਾ ਬਹੁਤ ਸ਼ਾਨਦਾਰ ਆ, ਇਹ ਤੁਸੀਂ ਦੇਖ ਸਕਦੇ ਹੋ। ਤੇ ਇਦਾਂ ਹੀ ਰੁੱਖ ਨੂੰ ਜਿਹੜਾ ਸਾਂਗਣਾ ਚਾਹੀਦਾ। ਥੱਲਿਓਂ ਜਿਹੜਾ ਰੁੱਖ ਚੰਗਾ ਭਲਾ ਠੀਕ ਹੈ ਤੇ ਉੱਤੋਂ ਜਿਹੜਾ ਰੁੱਖ ਹੈਗਾ ਉਹ ਵਧੀਆ ਤਰੀਕੇ ਦੇ ਨਾਲ ਉੱਤੋਂ ਛੰਗਾਈ ਕੀਤੀ ਹੋਈ ਹੈ ਸਾਰੇ ਰੁੱਖਾਂ ਦੀ ਇਹਨਾਂ ਨੇ, ਤੇ ਕੁਛ ਕਰਨ ਵਾਲੇ ਹੈਗੇ ਆ। ਤੇ ਇਸ ਤਰੀਕੇ ਨਾਲ ਰੁੱਖ ਜਿਹੜਾ ਜਿਹੜਾ ਸਾਂਗਿਆ ਹੋਇਆ, ਇਹ ਬਹੁਤ ਜਲਦੀ ਜਿਹੜਾ ਇਹ ਹਰਾ ਹੋ ਜਾਏਗਾ। ਹਰਾ ਹੋਣ ਤੋਂ ਬਾਅਦ ਮੁੜ ਕੇ ਇਹਨੂੰ ਜਦੋਂ ਮਰਜ਼ੀ ਬਿਨਾਂ ਪਾਣੀ ਤੋਂ ਹੀ ਇਹਦੀ ਛਾਵੇਂ ਬੈਠਾ ਜਾ ਸਕਦਾ ਹੈਗਾ। ਇਹ ਜਿਹੜਾ ਖੇਤ ਹੈਗਾ, ਇੱਥੇ ਫਿਰ ਚਣੇ ਬੀਜੇ ਹੋਏ ਇਹਨਾਂ ਨੇ ਕਿਸੇ ਨੇ, ਠੀਕ ਆ, ਵਧੀਆ ਫਸਲ ਆ ਚਣੇ ਦੀ ਜਿਹੜੀ ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਸੁਹਾਗਾ ਨਹੀਂ ਮਾਰਦੇ ਲੋਕ, ਇਹ ਡਰਿਲ 'ਚ ਕੇਰ ਕੇ ਇਦਾਂ ਹੀ ਆ, ਖੁੱਲੇ ਆ ਤੇ ਇਦਾਂ ਹੀ ਇਹਨਾਂ ਨੇ ਪਾਣੀ ਲਾ ਦੇਣਾ। ਸੁਹਾਗਾ ਮੇਰਾ ਖਿਆਲ ਤਾਂ ਨਹੀਂ ਮਾਰਦੇ ਵੀ ਕਰੰਟ ਨਾ ਪਵੇ, ਕਰੰਟ ਪੈਣ ਕਰਕੇ ਫਿਰ ਜਿਹੜਾ ਥੋੜਾ ਔਖਾ ਹੋ ਜਾਂਦਾ ਕੰਮ। ਇਹ ਇਦਾਂ ਖੁੱਲ੍ਹਾ ਰੱਖਦੇ ਆ ਤੇ ਵਧੀਆ ਫਸਲ ਹੈ ਜਿਹੜੀ ਆ। ਪਰ ਜਿਹੜੀ ਪਿਛਲੇ ਪਿੱਛੇ ਦੇਖੀ ਉਹ ਬਹੁਤ ਵਧੀਆ ਸੀਗੀ। ਇਹ ਵੀ ਚਣੇ ਆ, ਚਣੇ ਦੀ ਬਿਜਾਈ ਕੀਤੀ ਹੋਈ ਆ ਤੇ ਪਾਣੀ ਦੇਣਗੇ ਇਹਨਾਂ ਨੂੰ। ਬਾਕੀ ਸਰੋਂ ਜਿਹੜੀ ਵੱਡੇ ਪੱਧਰ ਤੇ ਬੀਜੀ ਹੋਈ ਆ, ਉਹ ਦੱਸਦੇ ਸੀ ਵੀ ਕਹਿੰਦੇ ਜੇ ਜ਼ਿਆਦਾ ਠੰਡ ਨਾ ਪਈ ਫੇਰ ਤੇ ਬਚ ਜੂਗੀ, ਜੇ ਬਹੁਤੀ ਠੰਡ ਪਏ ਤੇ ਜਿਹੜੀ ਹੈਗੀ ਆ ਸਰੋਂ ਜਿਹੜੀ ਆ ਉਹ ਮਰ ਜਾਂਦੀ ਹੈਗੀ ਆ। ਆਹ ਸੀਨ ਹੈਗਾ, ਜ਼ਿਆਦਾ ਸਰੋਂ ਨੂੰ ਠੰਡ ਜਿਹੜੀ ਹੈ ਸਰੋਂ ਨੂੰ ਮਾਰ ਦਿੰਦੀ ਹੈਗੀ ਆ। ਤੇ ਅਸੀਂ ਹੁਣ ਫਿਰਦੇ ਪਏ ਹਾਂ ਇਹਨਾਂ ਦੇ ਰਾਜਸਥਾਨ ਦੇ ਖੇਤਾਂ ਦੇ ਵਿੱਚ, ਡਿਸਟ੍ਰਿਕਟ ਚੂਰੂ ਦੇ ਵਿੱਚ। ਤੇ ਚੂਰੂ ਸ਼ਾਇਦ ਅੱਜ ਸ਼ਾਮਾਂ ਨੂੰ ਐਂਡ ਹੋ ਜਾਣਾ ਤੇ ਅੱਗੇ ਲੱਗ ਜਾਣਾ ਹਿਸਾਰ ਦਾ ਇਲਾਕਾ। ਹਿਸਾਰ ਪਹੁੰਚਾਂਗੇ ਆਪਾਂ ਕੱਲ। ਤੇ ਅੱਜ ਫਿਲਹਾਲ ਇਦਾਂ ਦਾ ਮਾਹੌਲ ਆ। ਚਣੇ ਵਾਲੇ ਖੇਤ ਜਿਹੜੇ ਦੇਖਦੇ ਪਏ ਆ, ਬੀਜੀ ਹੋਈ ਆ ਫਸਲ, ਤੇ ਜਿਹੜਾ ਵਿੱਚ ਕੱਖ ਕਾਂਡ ਹੈਗਾ ਇਹਦੀ ਗੁਡਾਈ ਅਜੇ ਨਹੀਂ ਸ਼ੁਰੂ ਕੀਤੀ। ਮੇਰਾ ਖਿਆਲ ਆ ਪਾਣੀ ਦੇਣਗੇ ਇੱਕ ਅੱਧਾ ਹੋਰ ਤੇ ਫੇਰ ਦੇਖਣਗੇ। ਤੇ ਰੁੱਖਾਂ ਦੀ ਦੇਖੋ ਤੁਸੀਂ ਛੰਗਾਈ ਵਧੀਆ, ਤੇ ਜ਼ਮੀਨ ਵੀ ਥੱਲੇ ਪੋਲੀ ਆ, ਪੈਰ ਤੁਰਦਾ ਚੰਗਾ, ਪਸ਼ੂ ਵੀ ਤਾਂਹੀਓ ਚੰਗੇ ਇੱਥੇ ਜਿਹੜੇ ਆ।
ਤਗੜੇ ਹੁੰਦੇ ਆ। ਤੇ ਦੂਜੇ ਪਾਸੇ ਜਿਹੜਾ ਖੇਤ ਵਾਲਾ ਭਾਈ ਆ, ਉਹ ਪੈਲੀ ਦੇ ਵਿੱਚ ਜੇ ਵਾਹੀ ਜਾਂਦਾ ਤੇ ਉਹਦਾ ਕੰਮ ਜਿਹੜਾ ਥੋੜ੍ਹਾ ਇੱਥੋਂ ਲੇਟ ਹੈਗਾ। ਵਾਹਿਆ ਤੇ ਛਾਪੇ ਛੂਪੇ ਜਿਹੜੇ ਆ ਉਹ ਲੱਦੀ ਜਾਂਦਾ ਭਾਈ ਇੱਧਰ ਨੂੰ, ਛਾਪੇ ਲੱਦੀ ਜਾਂਦਾ ਤੇ ਆਪਾਂ ਪੱਧਰੇ ਥਾਂ ਤੋਂ ਬਾਹਰ ਨੂੰ ਜਿਹੜਾ ਅਸੀਂ ਚੱਲ ਚੱਲਦੇ ਹਾਂ ਆਪਣੇ ਸਾਈਕਲ ਤੇ, ਤੇ ਮਿਲਦੇ ਹਾਂ ਫਿਰ ਅੱਗੇ ਜਾ ਕੇ ਤੁਹਾਨੂੰ। ਬਣੇ ਰਹੋ ਚੈਨਲ ਦੇ ਨਾਲ। ਇੱਧਰ ਵੀ ਸਾਰਾ ਕੁੱਲ ਰਕਬਾ ਜਿਹੜਾ ਹੈਗਾ ਚਣੇ ਦਾ ਹੀ ਹੈਗਾ ਤੇ ਚਣੇ ਦੇ ਵਿੱਚ ਤੁਸੀਂ ਜਿਹੜੀ ਬਿਜਾਈ ਹੈ ਕਿਤੇ ਵੀ ਸੁਹਾਗਾ ਨਹੀਂ ਵੱਜਿਆ ਹੋਇਆ ਮਿਲਦਾ। ਤੇ ਚਣੇ ਵੈਸੇ ਵਧੀਆ ਹੈ, ਇਹ ਮਾਰੂ ਜ਼ਮੀਨ ਆ ਤੇ ਮਾਰੂ ਜ਼ਮੀਨ ਦੇ ਵਿੱਚ ਇੱਦਾਂ ਦੇਖਿਆ ਕਿ ਸੁਹਾਗਾ ਨਹੀਂ ਮਾਰਦੇ, ਪਤਾ ਨਹੀਂ ਕੀ ਗੱਲ ਆ। ਸਾਡੇ ਹਿਸਾਬ ਨਾਲ ਤਾਂ ਗਿੱਲ ਜਿਹੜੀ ਹੈ ਵਿੱਚ ਉੱਡ ਜਾਂਦੀ ਆ। ਤੇ ਪਿੱਛੇ ਕਿਸਾਨ ਨਾਲ ਗੱਲ ਹੋਈ, ਕਹਿੰਦਾ ਉਹ ਤੇਲ ਦੀ ਕਮੀ ਕਰਕੇ ਨਹੀਂ ਮਾਰਦੇ ਮਾਰਦੇ, ਪਤਾ ਨਹੀਂ ਹੁਣ ਕਿ ਜਾਂ ਸਮੇਂ ਦੀ ਕਮੀ, ਕਹਿੰਦਾ ਟਾਈਮ ਨਹੀਂ ਲੱਗਦਾ ਕਈ ਵਾਰ, ਤਾਂ ਵੀ ਕਹਿੰਦਾ ਛੱਡ ਦਿੰਦੇ ਹਾਂ। ਸੁਹਾਗਾ ਨਹੀਂ ਮਾਰੇ। ਸੁਹਾਗਾ ਨਾ ਮਾਰਨ ਦੇ ਨਾਲ ਜਿਹੜੀ ਜ਼ਮੀਨ ਆ ਉਹ ਡਰਾਈ ਹੋ ਜਾਂਦੀ, ਥੱਲਿਓ ਸੁੱਕ ਜਾਂਦੀ ਆ ਤੇ ਫਸਲ ਦਾ ਜਿਹੜਾ ਫੁਟਾਰਾ ਹੈਗਾ ਉਹ ਥੋੜ੍ਹਾ ਜਿਹਾ ਔਖਾ ਹੁੰਦਾ ਫਿਰ ਤੇ ਜਾਂ ਘੱਟ ਹੁੰਦਾ। ਤੇ ਸਾਡੇ ਹਿਸਾਬ ਨਾਲ ਸੁਹਾਗਾ ਨੂੰ ਵੱਜਣਾ ਚਾਹੀਦਾ, ਸੁਹਾਗੇ ਗਿੱਲ ਨੱਪਣੀ ਚਾਹੀਦੀ ਸੁਹਾਗਾ ਮਾਰ ਕੇ, ਪਰ ਇਹ ਨਹੀਂ ਨੱਪਦੇ। ਇਹ ਇੱਥੇ ਜਿਹੜਾ ਹੈਗਾ ਦੇਖ ਸਕਦੇ ਹੋ ਤੁਸੀਂ, ਇੱਦਾਂ ਇੱਥੇ ਬਣੇ ਹੋਏ ਆ ਝੌਂਪੜੇ ਪਿੰਡਾਂ 'ਚ ਇੱਥੇ ਰਹਿਣ ਵਾਸਤੇ, ਸ਼ਹਿਰਾਂ ਦੇ ਵਿੱਚ, ਪੈਲੀ ਦੇ ਵਿੱਚ, ਤੇ ਪਿੰਡਾਂ 'ਚ ਵੀ ਇਹਦੇ ਨਾਲ ਦੇ ਬਣੇ ਹੁੰਦੇ ਆ। ਤੇ ਇੱਥੇ ਆਪਣਾ ਗਰਮੀ ਦੇ ਵਿੱਚ ਬਚਣ ਵਾਸਤੇ ਗੁਜ਼ਰ ਬਸਰ ਕਰਦੇ ਆ। ਤੇ ਜਾਂ ਇੱਥੇ ਵੇਲੇ ਕੁਵੇਲੇ ਕਿਤੇ ਰਹਿਣਾ ਹੋਵੇ ਪੈਲੀ ਦੇ ਵਿੱਚ ਤਾਂ ਇਹ ਇੰਤਜ਼ਾਮ ਹੁੰਦਾ ਵੇਲੇ ਕੁਵੇਲੇ। ਤੇ ਇਹ ਅੰਦਰ ਉਹਨਾਂ ਦੇ ਪਾਣੀ ਪੂਣੀ ਰੱਖਿਆ ਹੁੰਦਾ ਪੀਣ ਵਾਸਤੇ ਤੇ ਆਹ ਇੱਦਾਂ ਦਾ ਸਿਸਟਮ ਹੈ। ਤੇ ਅੰਦਰੋਂ ਜਿਹੜਾ ਹੈ ਇਹ ਇੱਦਾਂ ਦਾ ਹੁੰਦਾ ਤੇ ਬਾਹਰੋਂ ਸਿਸਟਮ ਇੱਦਾਂ ਦਾ ਹੈਗਾ। ਇਹ ਕੁੱਲ ਰਕਬਾ ਜਿਹੜਾ ਹੈਗਾ ਇੱਥੇ ਸਾਰਾ ਚਣੇ ਦਾ ਹੀ ਹੈਗਾ ਤੇ ਚਣੇ ਦੀ ਵੱਡੇ ਪੱਧਰ ਤੇ ਖੇਤੀ ਕੀ ਹੁੰਦੀ ਆ। ਇੱਥੋਂ ਕਾਫੀ ਦਾਲਾਂ ਵਗੈਰਾ, ਮਸਾਲੇ, ਮਿਰਚਾਂ ਪੰਜਾਬ ਵੱਲ ਨੂੰ ਜਿਹੜੀਆਂ ਹੈਗੀਆਂ ਇੱਥੋਂ ਜਾਂਦੀਆਂ ਹੈਗੀਆਂ, ਰਾਜਸਥਾਨ 'ਚ, ਬਾਹਰਲੇ ਦੇਸ਼ਾਂ 'ਚ ਵੀ ਜਾਂਦੀਆਂ। ਮੂੰਗਫਲੀ ਵਗੈਰਾ ਹੋ ਗਈ, ਇਸਬਗੋਲ ਹੋ ਗਿਆ ਤੇ ਹੋਰ ਬਾਜਰਾ ਵਗੈਰਾ ਹੋ ਗਿਆ। ਬੀਅਰ ਕੰਪਨੀਆਂ ਟਨਾਂ ਦੇ ਹਿਸਾਬ ਨਾਲ ਇੱਥੋਂ ਖਰੀਦਦੀਆਂ ਹੈਗੀਆਂ। ਤੇ ਆਹ ਸੀਨ ਹੈਗਾ ਇੱਥੋਂ ਦਾ।
ਰੁੱਖ ਸਾਂਗੇ ਨਹੀਂ ਇਹਨਾਂ ਨੇ ਵੀ ਸਾਂਗਣੇ ਆ ਹਜੇ। ਤੇ ਇਹੋ ਜਿਹਾ ਧਰਾਤਲ ਆ, ਇੱਥੇ ਜ਼ਮੀਨ ਵੱਧਰੀ ਆਈ ਜਾਂਦੀ ਆ। ਫਸਲ ਜਿਹੜੀ ਆ, ਇਹਦੀ ਗਰੋਥ ਜਿਹੜੀ ਆ, ਫਟਾਰਾ ਜਿਹੜਾ ਫਸਲ ਦਾ ਵਧੀਆ ਆ ਪਿੱਛੇ ਦੇ ਨਾਲੋਂ ਜਿੰਨਾ ਦੇਖਿਆ। ਜਿਉਂ ਜਿਉਂ ਆਪਾਂ ਗਾਂਹ ਨੂੰ ਵੱਧਦੇ ਜਾਂਦੇ ਹਾਂ ਹਿਸਾਰ ਵਾਲੇ ਪਾਸੇ ਨੂੰ, ਅੱਗੇ ਫਿਰ ਦੇਖਦੇ ਹਾਂ ਜਾ ਕੇ ਕੀ ਹਿਸਾਬ ਕਿਤਾਬ ਆ। ਮਿਲਦੇ ਹਾਂ ਅਗਾੜੀ ਜਾ ਕੇ ਫਿਰ ਤੁਹਾਨੂੰ। ਚੂਰੂ ਤੋਂ ਲੈ ਕੇ ਹਿਸਾਰ ਨੂੰ ਜਾਂਦੇ ਜਿੰਨਾ ਵੀ ਇਲਾਕਾ ਦੇਖਿਆ, ਕੋਈ ਸੱਠ ਸੱਤਰ ਕਿਲੋਮੀਟਰ, ਅੱਸੀ ਕਿਲੋਮੀਟਰ ਦੇ ਕਰੀਬ ਹੋ ਗਿਆ, ਅੱਸੀ ਤੋਂ ਜ਼ਿਆਦਾ ਸੌ ਹੋ ਗਿਆ ਹੁਣ। ਤੇ ਇੱਕ ਵੀ ਪਸ਼ੂ ਜਿਹੜਾ ਸੜਕ ਦੇ ਉੱਤੇ ਅਵਾਰਾ ਨਹੀਂ ਦੇਖਿਆ ਗਿਆ ਇਸ ਇਲਾਕੇ ਦੇ ਵਿੱਚ। ਬਾਕੀ ਦੇ ਪਸ਼ੂਆਂ ਦੀ ਭਰਮਾਰ ਰਹੀ, ਤੁਹਾਨੂੰ ਦੱਸਿਆ ਸੀ ਕਿਤੇ ਸਾਰੇ ਪਾਸੇ, ਪਰ ਇਸ ਪਾਸੇ ਕੋਈ ਵੀ ਪਸ਼ੂ ਅਵਾਰਾ ਫਿਰਦਾ ਮੈਨੂੰ ਨਹੀਂ ਦਿਖਿਆ। ਤੇ ਨਾ ਹੀ ਕਿਸੇ ਨੇ ਬੈਰੀਕੇਡਿੰਗ ਕੀਤੀ ਆ ਖੇਤਾਂ ਨੂੰ, ਤੇ ਨਾ ਹੀ ਉਹੀ ਮਤਲਬ ਤਾਰਬੰਦੀ ਕੀਤੀ ਕਿਸੇ ਨੇ, ਤਾਰਬੰਦੀ ਬਾੜ ਨਹੀਂ ਕੀਤੀ ਹੋਈ ਕਿਸੇ ਨੇ, ਤੇ ਪਸ਼ੂ ਵੀ ਹੈ ਨਹੀਂ ਕੋਈ ਅਵਾਰਾ ਇੱਧਰ। ਕਾਰਨ ਇਹ ਸੋਚਦਾ ਹੈ ਵੀ ਕੁੱਲ ਜ਼ਮੀਨ ਜਿਹੜੀ ਆ ਇੱਧਰ ਆਬਾਦ ਹੈਗੀ ਆ, ਕੁੱਲ ਜ਼ਮੀਨ ਆਬਾਦ ਹੋਣ ਕਰਕੇ ਪਸ਼ੂ ਅਵਾਰਾ ਨਹੀਂ ਫਿਰਦੇ ਇੱਧਰ। ਤੇ ਸੁੱਕਾ ਇਲਾਕਾ, ਪਾਣੀ ਦੀ ਬੜੀ ਕਮੀ ਹੈ ਇੱਥੇ। ਚੂਰੂ ਦੇ ਵਿੱਚ ਇੱਥੇ ਪਾਣੀ ਜਿਹੜਾ ਨਹੀਂ ਹੈਗਾ। ਤੇ ਜਿਹੜੀਆਂ ਜ਼ਮੀਨ ਦੇਖਦੇ ਪਏ ਚਣੇ ਦੀ ਖੇਤੀ ਕੀਤੀ ਹੋਈ ਆ, ਇਹ ਸਾਰੀ ਮਾਰੂ ਜ਼ਮੀਨ ਆ। ਮਾਰੂ ਜ਼ਮੀਨ ਕਹਿਣ ਦਾ ਭਾਵ ਹੈ ਵੀ ਪਾਣੀ ਦੀ ਬਰਸਾਤ ਦੇ ਸਿਰ ਤੇ ਆ। ਬਰਸਾਤ ਪਊਗੀ ਤਾਂ ਫਸਲ ਜਿਹੜੀ ਆ ਚੰਗੀ ਹੋ ਜਾਏਗੀ, ਨਹੀਂ ਤੇ ਫਿਰ ਰੱਬ ਦੇ ਨਾਲ ਭਿਆਲੀ ਆ ਜਿੱਦਾਂ ਹੋਊ, ਤੁਸੀਂ ਸਮਝਦੇ ਹੋ। ਸੁੱਕਾ ਇਲਾਕਾ ਚੂਰੂ ਦਾ, ਪਾਣੀ ਹੈ ਨਹੀਂ ਇੱਧਰ। ਜ਼ਮੀਨਾਂ ਦੇ ਉੱਤੇ ਡਰਿਪ ਫਾਰਮਿੰਗ ਵਾਲਾ ਕੰਮ ਇੱਧਰ ਆਪਾਂ ਪਿੱਛੇ ਦੇਖਿਆ, ਉਹ ਨਹੀਂ ਹੈਗਾ। ਤੇ ਟੋਟਲੀ ਰੱਬ ਤੇ ਨਿਰਭਰ ਆ। ਉੱਚੇ ਨੀਵੇਂ ਢਾਏ ਦੇਖਦੇ ਹੋ ਤੁਸੀਂ, ਤੇ ਪਸ਼ੂ ਅਵਾਰਾ ਹੈ ਨਹੀਂ ਇੱਧਰ ਕੋਈ। ਕਾਰਨ ਇਹ ਕਿ ਜ਼ਮੀਨ ਸਾਰੀ ਆਬਾਦ ਆ, ਜੰਗਲ ਹੈ ਨਹੀਂ, ਤੇ ਰੱਬ ਦੇ ਉੱਤੇ ਡਿਪੈਂਡੈਂਟ ਸਾਰੇ। ਤੇ ਆਹ ਤੁਸੀਂ ਦੇਖਦੇ ਹੋਏ ਜਿਹੜੀ ਇਹ ਪਾਣੀ ਵਾਸਤੇ ਕਲੈਕਸ਼ਨ ਵਾਸਤੇ ਕਿਸੇ ਨੇ ਬਣਾਈ ਹੋਈ ਹੈ ਡਿੱਗੀ। ਆਹ ਸੈਂਟਰ 'ਚ ਜਿਹੜਾ ਇਹ ਹੈਗਾ ਖੂਹ, ਤੇ ਇਹਨੂੰ ਢੱਕਿਆ ਹੋਇਆ ਉੱਤੋਂ ਤੇ ਰਸਤਾ ਛੱਡਿਆ ਹੋਇਆ ਉੱਪਰੋਂ ਲੱਜ ਪਾਉਣ ਵਾਸਤੇ ਬਾਲਟੀ ਥੱਲੇ ਨੂੰ। ਤੇ ਆਹ ਜਿਹੜਾ ਚਾਰ ਚੁਫੇਰੇ ਗੁਲਾਈ ਕੀਤੀ ਹੋਈ ਆ, ਇਹ ਤਾਂ ਕੀਤੀ ਆ ਵੀ ਮੀਂਹ ਜਿਹੜਾ ਪਵੇਗਾ ਤੇ ਜਿਹੜਾ ਪਾਣੀ ਹੈਗਾ ਆਟੋਮੈਟਿਕ ਸਾਈਡਾਂ ਤੇ ਮਘੋਰੇ ਛੱਡੇ ਹੋਏ ਆ ਕਿ ਪਾਣੀ ਜਿਹੜਾ ਮੀਂਹ ਦੇ ਨਾਲ ਵਿੱਚ ਚਲ ਜੇ।
ਤੇ ਇਹ ਭਰ ਜੇ ਤੇ ਫਿਰ ਭਰੇ ਪਾਣੀ ਨੂੰ ਵਰਤਿਆ ਜਾਏ, ਤੇ ਜੇ ਓਵਰਫਲੋ ਹੋ ਜਾਏਗਾ ਤਾਂ ਬਾਹਰ ਆ ਜਾਊਗਾ ਜੇ ਜ਼ਿਆਦਾ ਹੋ ਜਾਏਗਾ ਪਾਣੀ। ਤੇ ਨਾਲ ਬਣਿਆ ਹੋਇਆ ਕਮਰਾ, ਆਪਾਂ ਇਹਦੇ ਉੱਤੇ ਨਹੀਂ ਚੜਾਂਗੇ ਕਿਉਂਕਿ ਪੈਰ ਲੱਗਦੇ, ਇਹਨਾਂ ਨੇ ਪਾਣੀ ਪੀਣਾ ਹੁੰਦਾ, ਮੁੜ ਕੇ ਇਹੀ ਪਾਣੀ ਪੀਣਾ ਇਹਨਾਂ ਨੇ, ਪਸ਼ੂਆਂ ਨੇ ਪੀਣਾ, ਇਨਸਾਨਾਂ ਨੇ ਪੀਣਾ। ਇਸ ਕਰਕੇ ਆਪਾਂ ਇਹਦੇ ਉੱਪਰ ਨਹੀਂ ਚੜ੍ਹਦੇ, ਬਾਹਰੋਂ ਬਾਹਰੋਂ ਤੁਹਾਨੂੰ ਦਿਖਾਉਣ ਡਏ ਆ। ਆਹ ਸੀਨ ਹੈਗਾ। ਪਿੱਛੇ ਵੀ ਇੱਕ ਥਾਂ ਤੇ ਮੈਂ ਦੇਖਿਆ ਸੀ ਇੱਦਾਂ, ਤੇ ਉਹ ਕਿਤੇ ਵਾਟਰ ਸਪਲਾਈ ਵਾਲਿਆਂ ਤੇ ਟੂਟੀ ਲਾਈ, ਉਹ ਪੁਰਾਣਾ ਬੰਦ ਹੋ ਗਿਆ ਹੋਣਾ। ਤੇ ਬਾਪੂ ਥੋੜ੍ਹਾ ਨਾਰਾਜ਼ ਹੀ, ਕਹਿੰਦਾ ਵੀ ਇਹ ਇਹਨਾਂ ਨੇ ਜਿਹੜਾ ਹੈ ਤੋੜ ਦਿੱਤਾ ਹੈਗਾ ਮਹਿਕਮੇ ਨੇ, ਉਹਦੀ ਲੋੜ ਨਹੀਂ ਰਹੀ ਤਾਂ ਕਰਕੇ ਤੋੜਤਾ। ਤੇ ਬਾਪੂ ਥੋੜ੍ਹਾ ਨਾਰਾਜ਼ ਸੀ, ਕੋਈ ਅੱਸੀ ਸਾਲ ਉਹਦੀ ਉਮਰ ਸੀ ਤੇ ਥੋੜ੍ਹੀ ਅਟੈਚਮੈਂਟ ਹੁੰਦੀ ਜਿਹੜੇ ਬੰਦੇ ਨੇ ਉਮਰ ਕੱਢੀ ਹੋਈ, ਖੂਹੀ ਦਾ ਪਾਣੀ ਪੀਤਾ ਹੋਏ ਉੱਥੋਂ ਦਾ, ਉਸ ਡਿੱਗੀ ਦਾ, ਤੇ ਬੰਦੇ ਨੂੰ ਹੁੰਦਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਹੈਗਾ ਸੀ ਉਹਦਾ ਲਗਾਅ ਸੀ, ਹਰ ਇਨਸਾਨ ਦਾ ਹੋ ਜਾਂਦਾ, ਸੁਭਾਵਿਕ ਜਿਹੀ ਗੱਲ ਆ। ਤੇ ਉਹਨੇ ਮੈਨੂੰ ਦੱਸਿਆ ਸੀ ਵੀ ਭਾਈ ਇਹਦੇ 'ਤੇ ਅਸੀਂ ਪੈਰ ਲਾ ਕੇ ਜੁੱਤੀ ਪਾ ਕੇ ਨਹੀਂ ਚੜ੍ਹਦੇ ਹੁੰਦੇ ਸੀਗੇ। ਤੇ ਮੈਂ ਕਿਹਾ ਠੀਕ ਹੈ ਬਾਪੂ ਜੀ, ਤੁਸੀਂ ਨਹੀਂ ਚੜ੍ਹਦੇ ਹੁੰਦੇ ਸੀ ਤਾਂ ਅਸੀਂ ਹੁਣ ਵੀ ਨਹੀਂ ਚੜ੍ਹਦੇ ਤੇ ਹੁਣ ਲਾਹ ਕੇ ਚੜਾਂਗੇ ਤੇ ਜੋ ਮਰਜ਼ੀ ਹੋ ਜਾਏ, ਤੁਹਾਡੀਆਂ ਭਾਵਨਾਵਾਂ ਇਹਦੇ ਨਾਲ ਜੁੜੀਆਂ ਹੋਈਆਂ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹ ਮਨ 'ਚ ਧਾਰ ਲਿਆ ਵੀ ਇਹ ਇਸ ਤਰ੍ਹਾਂ ਦਾ ਜਿਹੜਾ ਥਾਂ ਆ, ਆਪਾਂ ਵਾਕਿਆ ਹੀ ਪੂਜਣ ਯੋਗ ਆ, ਜਿੱਥੋਂ ਇਨਸਾਨ ਨੂੰ ਜ਼ਿੰਦਗੀ ਮਿਲਦੀ ਆ, ਉਮਰ ਮਿਲਦੀ ਆ, ਜਨ ਜੀਵਨ ਬਚਦਾ ਆ, ਤੇ ਵਾਕਿਆ ਹੀ ਪੂਜਣ ਯੋਗ ਚੀਜ਼ ਹੈਗੀ ਆ, ਰੱਬ ਨਾਲੋਂ ਨੇੜੇ ਆ ਇਹ ਸਥਾਨ ਜਿੱਥੇ ਦੇਖਦੇ ਪਏ ਹੋ, ਜਿੱਥੋਂ ਜੀਵਨ ਬਚਦਾ ਹੈ, ਪਾਣੀ ਦਾ ਸੇਵਨ ਕਰਦੇ ਆ ਪਸ਼ੂ ਇੱਥੋਂ, ਲੋਕ ਪੀਂਦੇ ਆ। ਇਹ ਜਗ੍ਹਾ ਜਗ੍ਹਾ ਸਾਨੂੰ ਬਣ ਜਾਂਦੀਆਂ, ਬਣੀਆਂ ਮਿਲ ਜਾਂਦੀਆਂ, ਜਿਹੜੀਆਂ ਪਿੰਡਾਂ ਦੇ ਲਾਗੇ ਬਣੀਆਂ ਥੋੜ੍ਹੀਆਂ ਜੀ ਬਿਊਟੀਫਿਕੇਸ਼ਨ ਕੀਤੀ ਹੋਈ ਆ, ਉੱਤੇ ਮੂਰਤੀਆਂ ਮਾਰਤੀਆਂ ਲਾ ਕੇ ਉੱਚਾ ਕੀਤਾ ਹੋਇਆ, ਸੋਹਣਾ ਬਣਾਇਆ ਹੋਇਆ। ਤੇ ਕੰਮ ਇਹੀ ਤੇ ਏਰੀਆ ਲਗਭਗ ਇੰਨਾ ਕੀ ਕਵਰਡ ਕੀਤਾ ਹੁੰਦਾ ਦੁਬਾਰਾ ਉਹਨਾਂ ਨੇ। ਤੇ ਲਾਗੇ ਵੇਖੋ ਕੋਠਾ ਪਾਇਆ ਹੋਇਆ, ਸਿਰਫ ਇਹ ਪਾਣੀ ਦੇ ਆਸਰੇ ਤੇ ਵੀ ਲੋੜ ਪੈਗੀ ਇੱਥੋਂ ਪਾਣੀ ਪੀ ਲਾਂਗੇ ਕੱਢ ਕੇ। ਤੇ ਆਹ ਸੀਨ ਹੈਗਾ ਜੀ ਇੱਥੋਂ ਦਾ। ਤੇ ਜ਼ਮੀਨ ਚੂਰੂ 'ਚ ਸਾਰੀ ਮਾਰੂ ਆ, ਇੱਥੇ ਜਿਹੜੀ ਪਾਣੀ ਦੀ ਸੁਭਾਅ ਹੈ ਨਹੀਂ ਚੂਰੂ ਦੇ ਵਿੱਚ, ਤੇ ਮਾਰੂ ਜ਼ਮੀਨ ਆ, ਤੇ ਫਸਲ ਦੇਖਣ ਨੂੰ ਚੰਗੀ ਲੱਗਦੀ ਪਈ, ਰੱਬ ਦੀ ਕਿਰਪਾ ਆ, ਛੋਲਿਆਂ ਦੀ ਫਸਲ ਬੀਜੀ ਹੋਈ ਆ ਤੇ ਵਧੀਆ ਆ। ਤੇ ਪ੍ਰਮਾਤਮਾ ਕਰੇ ਵੀ ਬਾਰਿਸ਼ ਪਵੇ ਤੇ ਇਹ ਝੜੀ ਚੌਗਣੀ ਪਚੰਗਣੀ ਪਚੌਗਣੀ ਜਿਹੜੀ ਆ ਇੱਥੇ ਫਸਲ ਦਾ ਝਾੜ ਨਿਕਲੇ ਵਧੀਆ। ਉਹ ਟਿੱਬੇ ਨਾਲੋਂ ਆਹ ਇਲਾਕਾ ਜਿਹੜਾ ਵਾ, ਟਿੱਬਿਆਂ ਤੇ ਘੱਟ ਹਰਿਆਲੀ ਦਿਖਦੀ ਆ, ਬਟ ਜਿਹੜਾ ਥਾਂ ਨੂੰ ਹੁੰਦਾ ਇਹ ਇਲਾਕਾ ਠੀਕ ਆ। ਇਹ ਇਹਨੂੰ ਪੱਧਰ ਹੀ ਮੰਨਦੇ ਆ, ਸਾਡੇ ਹਿਸਾਬ ਨਾਲ ਟਿੱਬੇ ਆ। ਤੇ ਜੇ ਕਦੇ ਇੱਥੇ ਪਾਣੀ ਹੋ ਜਾਏ ਤਾਂ ਬੱਲੇ ਬੱਲੇ ਹੋ ਜੇ। ਤੇ ਟਿੱਬੇ ਕੋਈ ਐਡੇ ਹੈ ਵੀ ਨਹੀਂ, ਬਰਾਬਰ ਵੀ ਕੀਤੇ ਜਾ ਸਕਦੇ ਆ। ਪਰ ਗੱਲ ਇਹ ਆ ਵੀ ਹੁਣ ਥੱਲੇ ਪਤਾ ਨਹੀਂ ਪੱਥਰ ਨਿਕਲਣਾ ਜਾਂ ਕੀ ਨਿਕਲਣਾ, ਕਰਾ ਕੇ ਹੋਰ ਪੰਗਾ ਪਾ ਲੇ। ਤੇ ਪਾਣੀ ਦਾ ਇੱਧਰ ਸਿਸਟਮ ਹੈ ਨਹੀਂ, ਤੇ ਜ਼ਮੀਨ ਪੋਲੀ ਆ, ਤੇ ਇੱਦਾਂ ਦਾ ਦਾਰੋ ਮਦਾਰ ਚੱਲਦਾ। ਤੇ ਵਿੱਚ ਵਿੱਚ ਬਣੇ ਹੋਏ ਟਾਵੇਂ ਟਾਵੇਂ ਹੋਟਲ, ਤੇ ਲੋਕ ਆਪਣਾ ਗੁਜ਼ਰ ਬਸਰ ਇੱਧਰ ਕਰੀ ਜਾਂਦੇ ਹੈਗੇ ਆ।
ਤੇ ਇਹੋ ਜਿਹਾ ਕੋਈ ਕਾਰੋਬਾਰ ਇੱਧਰ ਚੱਲਦਾ ਪਿਆ। ਤੇ ਇੱਧਰ ਇਹ ਹੋਰ ਗੱਲ, ਇੱਧਰ ਬਾੜ ਕਿਸੇ ਨੇ ਨਹੀਂ ਕੀਤੀ ਮੁੜ ਕੇ ਇਸ ਪਾਸੇ ਵੱਲ, ਕਿਉਂਕਿ ਪਸ਼ੂ ਨਹੀਂ ਹੈਗਾ। ਹੁਣ ਸਮਝ ਆਉਂਦੀ ਹੈ ਵੀ ਉੱਥੇ ਜਿਹੜੀ ਬਾੜਬੰਦੀ ਹੋਈ ਹੈ ਇੰਨੀ, ਸਾਰੇ ਰਾਜਸਥਾਨ 'ਚ ਦੇਖਦਾ ਹਾਂ ਮੈਂ, ਸਿਰਫ ਚੂਰੂ ਤੋਂ ਹਟੀ ਇੱਧਰ। ਗੱਲ ਸਿਰਫ ਇਹੀ ਕਿ ਅਵਾਰਾ ਪਸ਼ੂਆਂ ਕਰਕੇ ਇਹਨਾਂ ਲੋਕਾਂ ਨੇ ਕੀਤੀ ਹੋਈ ਹੈ ਕਿ ਪਸ਼ੂ ਬਹੁਤ ਪੈਂਦਾ, ਉਜਾੜਾ ਕਰਦਾ ਇੱਥੇ। ਇੱਧਰ ਉਜਾੜਾ ਹੈ ਨਹੀਂ, ਕਿਉਂਕਿ ਜ਼ਮੀਨ ਆਬਾਦ ਆ, ਖਾਣ ਨੂੰ ਕੁਛ ਹੈ ਨਹੀਂ ਫਾਲਤੂ ਦਾ ਇੱਧਰ, ਤੇ ਨਾ ਡੰਗਰ ਫਿਰਦਾ, ਨਾ ਲੋਕ ਛੱਡਦੇ ਆ। ਪਾਣੀ ਹੈ ਨਹੀਂ ਤੇ ਮੈਨੂੰ ਲੱਗਦਾ ਪਸ਼ੂ ਰੱਖਦੇ ਵੀ ਘੱਟ ਹੋਣੇ ਇੱਥੇ, ਕਿਉਂਕਿ ਨਜ਼ਰ ਹੀ ਨਹੀਂ ਆਇਆ ਕੋਈ। ਟਰੈਕਟਰਾਂ ਟਰੂਕਟਰਾਂ 'ਤੇ ਖੇਤੀ ਕਰਦੇ ਆ ਤੇ ਇੱਦਾਂ ਦਾ ਹਿਸਾਬ ਕਿਤਾਬ ਆ ਇੱਥੋਂ। ਚੱਲਦੇ ਹਾਂ ਅੱਗੇ ਫਿਰ ਤੇ ਮਿਲਦੇ ਹਾਂ ਅੱਗੇ ਜਾ ਕੇ ਫਿਰ। ਇਸ ਟਾਈਮ ਦੇ ਉੱਤੇ ਹਿਸਾਰ ਰਹਿ ਗਿਆ ਛਿਹੱਤਰ ਛਿਹੱਤਰ ਕਿਲੋਮੀਟਰ ਤੇ ਅੰਬਾਲਾ ਦੋ ਸੌ ਛਿਆਹਠ ਤੇ ਚੰਡੀਗੜ੍ਹ ਤਿੰਨ ਸੌ ਤੇਰਾਂ ਕਿਲੋਮੀਟਰ। ਆਪਾਂ ਇੱਥੇ ਖੜ੍ਹੇ ਹਾਂ ਇਸ ਟਾਈਮ। ਤੇ ਇੱਧਰ ਖੜ੍ਹੀ ਸਾਡੀ ਗੱਡੀ ਰੋਡ 'ਤੇ ਤੇ ਵੱਢਦੇ ਜਾਂਦੇ ਹਾਂ ਸਫ਼ਰ ਅੱਗੇ ਨੂੰ। ਆਹ ਸੀਨ ਆ। ਤੇ ਜਿਉਂ-ਜਿਉਂ ਇੱਧਰ ਨੂੰ ਪੰਜਾਬ ਵਾਲੇ ਪਾਸੇ ਨੂੰ, ਰਾਜਸਥਾਨ ਹਿਸਾਰ ਵਾਲੇ ਪਾਸੇ ਨੂੰ ਵੱਧਦੇ ਹਾਂ ਤੇ ਜ਼ਮੀਨ ਤਕਰੀਬਨ ਆਬਾਦ ਨਜ਼ਰ ਆਉਣ ਡਈ ਆ। ਆਬਾਦ ਜ਼ਮੀਨ ਆ ਤੇ ਖਾਣ ਪੀਣ ਦੀ ਸਮੱਸਿਆ ਬਿਲਕੁਲ ਖਤਮ। ਪਾਣੀ ਮਿਲਦਾ ਹੈ, ਚਾਹ ਚਾਹ ਦਾ ਗਲਾਸ ਵੀ ਵੱਡਾ ਹੋਣਾ ਸ਼ੁਰੂ ਹੋ ਗਿਆ ਉਧਰ ਨਾਲੋਂ। ਇੱਧਰ ਨੂੰ ਜਿਹੜਾ ਰਾਜਸਥਾਨ ਚੂਰੂ ਡਿਸਟ੍ਰਿਕਟ ਦੇ ਵਿੱਚ ਕਾਫੀ ਜਿਹੜੇ ਚਾਹ ਦਾ ਪਿਆਲਾ ਭਾਰਾ ਮਿਲਦਾ ਤੇ ਦੂਜਾ ਗਲਾਸ 'ਚ ਪਾ ਕੇ ਦੇਣ ਡਿਆ ਪਿਆ, ਨਹੀਂ ਤੇ ਪਿੱਛੇ ਕੰਮ ਹੋਰ ਹਿਸਾਬ ਡਿਸਪੋਜੇਬਲ 'ਚ ਮਿਲਦਾ ਸੀ, ਥੋੜ੍ਹਾ ਮਿਲਦਾ ਸੀ ਤੇ ਔਖਾ ਸੀ ਰੋਟੀ ਪਾਣੀ ਦਾ ਸਾਡੇ ਮੁਤਾਬਕ। ਵੈਸੇ ਵਧੀਆ ਸੀ ਸਭ ਕੁਛ, ਖਾਣਾ ਦਾਣਾ ਚੰਗਾ ਲੋਕਾਂ ਦਾ, ਵਧੀਆ ਖਾਂਦੇ ਪੀਂਦੇ ਆ। ਤੇ ਹੁਣ ਇੱਥੇ ਇਸ ਟਾਈਮ ਇੱਦਾਂ ਆ ਤੇ ਨਾਲ ਦਾ ਜਿਹੜਾ ਪਾਸਾ ਦੇਖਦੇ ਪਏ ਹੋ, ਜਿਉਂ-ਜਿਉਂ ਆਪਾਂ ਇੱਧਰ ਨੂੰ ਆਉਂਦੇ ਪਏ ਆ ਤੇ ਜਿਹੜੇ ਬੰਬੀਆਂ ਦੇ ਕੋਠੇ ਸੀਗੇ ਉਹਨਾਂ ਦੇ ਹੁਣ ਪੱਕੇ ਹੋ ਗਏ ਇੱਧਰ। ਤੇ ਪਿੰਡਾਂ ਜਿਹੜੇ ਪਿੰਡ ਸੀ ਉਹ ਵੀ ਹੁਣ ਆਪਣੇ ਉੱਧਰ ਲੇਖਾਂ ਜਿਹੜੇ ਹੈਗਾ ਚੂਰੂ ਦੇ ਵਿੱਚ ਚੰਗੇ ਬਣੇ ਹੋਏ ਪਿੰਡ ਆ ਤੇ ਪੱਕੇ ਘਰ ਤੇ ਹਿਸਾਬ ਕਿਤਾਬ ਵਧੀਆ ਨਜ਼ਰ ਆਉਣਾ ਸ਼ੁਰੂ ਹੋ ਗਿਆ। ਤੇ ਜਿਹੜਾ ਝੌਂਪੜੀਆਂ ਵਾਲਾ ਕੰਮ ਸੀ ਉਹ ਹੁਣ ਬਿਰਲੀ ਟੁਰ ਬਿਰਲੀ ਟਾਵੀਂ ਕਿਤੇ ਮਿਲਦੀ ਆ, ਸ਼ੌਕੀਆ ਤੌਰ 'ਤੇ ਕਿਸੇ ਨੇ ਬਣਾਈ ਹੋਈ। ਤੇ ਪੱਕੇ ਕੁੱਲ ਜਿਹੜੇ ਕਮਰਿਆਂ ਦੀ ਆਮਦ ਜਿਹੜੀ ਆਮ ਸਾਨੂੰ ਦੇਖਣ ਨੂੰ ਹੁਣ ਚੂਰੂ ਦੇ ਵਿੱਚ ਇੱਧਰ ਨੂੰ ਆਪਣੇ ਹਿਸਾਰ ਵਾਲੇ ਪਾਸੇ ਨੂੰ ਇਹ ਸਾਨੂੰ ਦੇਖਣ ਨੂੰ ਮਿਲੀ ਹੈਗੀ ਆ। ਆਹ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਪੱਕਾ ਕਮਰਾ ਬਣਿਆ ਹੋਇਆ ਬੰਬੀ ਵਾਲਾ। ਤੇ ਇੱਦਾਂ ਦਾ ਹਿਸਾਬ ਕਿਤਾਬ ਦੇ ਨਾਲ ਜਿਹੜੀ ਆ ਵੀਰਾਨੀ ਜ਼ਮੀਨ ਦੇ ਵਿੱਚ ਜਿਹੜੀ ਆ ਚਣਿਆਂ ਦੀ ਖੇਤੀ ਕੀਤੀ ਹੋਈ ਆ ਤੇ ਲਗਭਗ ਗਰੋਥ ਇੱਕੋ ਜਿਹੀ ਹੈ ਚਣਿਆਂ ਦੀ, ਸਾਰਿਆਂ ਨੇ ਬਰਾਬਰ ਜਿਹੇ ਬੀਜੇ ਲੱਗਦੇ ਆ। ਕੋਈ ਕੋਈ ਵਿਰਲਾ ਟਾਵਾਂ ਟੱਲਾ ਬੰਦਾ ਕੋਈ ਲੇਟ ਹੈਗਾ, ਨਹੀਂ ਤੇ ਸਾਰਿਆਂ ਨੇ ਬਰਾਬਰ ਬੀਜਿਆ ਹੋਇਆ। ਤੇ ਡੰਗਰ ਆਵਾਰਾ ਹੈ ਨਹੀਂ ਇਹਦੇ ਤੁਰਿਆ ਫਿਰਦਾ ਕੋਈ ਵੀ। ਤਾਂ ਰੁੱਖ ਜਿਹੜੇ ਇੱਥੇ ਸੰਗਣ ਵਾਲੇ ਪਿੱਛੇ ਸਾਰੇ ਸੰਗੇ ਪਾਈਆਂ ਨੇ। ਆਹ ਹਿਸਾਬ ਕਿਤਾਬ ਆ। ਤੇ ਇੱਥੋਂ ਵੱਧਦੇ ਪਏ ਹੁਣ ਆਪਾਂ ਹਿਸਾਰ ਵੱਲ ਨੂੰ। ਹਿਸਾਰ ਛਿਹੱਤਰ ਹੈਗਾ ਤੇ ਥੋੜ੍ਹਾ ਜਿਹਾ ਸਫ਼ਰ ਬਚਣਾ ਹੁਣ ਆਪਾਂ ਟਾਈਮ ਦੇ ਨਾਲ ਹੀ ਆਪਾਂ ਪੰਜ ਸੱਤ ਕਿਲੋਮੀਟਰ ਹੋਰ ਕੱਢ ਲੈਂਦੇ ਹਾਂ। ਕੱਲ੍ਹ ਸੱਠ ਪੈਂਹਠ ਕੱਢਾਂਗੇ ਆਰਾਮ ਦੇ ਨਾਲ ਤੇ ਪਹੁੰਚਾਂਗੇ ਟਿਕਾਣੇ ਆਪਣੇ। ਤੇ ਚੱਲਦੇ ਹਾਂ ਫਿਰ ਅੱਗੇ ਤੇ ਜਾ ਕੇ ਕਰਾਂਗੇ ਵੀਡੀਓ ਬੰਦ ਅਗਲੇ ਸਟੇਸ਼ਨ 'ਤੇ ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਅੱਗੇ ਹੋਰ।
ढाढर टोल प्लाजा के ऊपर मैं बैठा हुआ था, चाय पी रहे थे। एक भाई ड्राइवर भाई भी वहाँ पर चमुंडा सा मारवाड़ी भोजनशाले ढाढर टोल प्लाजा के ऊपर वो भी बैठा हुआ था। ते वो भाई से बात करते बातों बातों में बातों में लग गए थे। पूछा मैंने, भाई साहब आप कहाँ से कहाँ चलते हो, तो आपकी गाड़ी कौन सी है? तो ये भाई ने बताया कि ये मेरी गाड़ी है। कितने चक्की बोलते भैया इसको?
चौदह।
चौदह चक्की गाड़ी। आप चलते कहाँ से कहाँ हो?
हम इधर है बीकानेर से हरियाणा, पंजाब, इधर कर्नाटका, तमिलनाडु, आंध्रा,
हम्म गाड़ी के पास खोलो, आप दरवाजे के पास हो जाओ ना आप।
कलकत्ता, गुवाहाटी।
कलकत्ता, अच्छा ये चलते हो। ये कौन सा मॉडल गाड़ी है आपकी?
ये दो हज़ार चौबीस।
ये मॉडल। तो साथ में क्लीनर कहाँ गया आपके दूसरा बंदा?
दूसरा तो काम गांव चला गया आज।
तो अच्छा काम पे लग गया। तो नाम क्या है?
मेरा नाम राजू राम।
तो कितने साल से ये काम कर रहे भैया ये?
मेरे को हो गया पच्चीस छब्बीस साल।
पच्चीस छब्बीस साल से पुराने ड्राइवर हो गए हैं ना। सही बात है भाई।
पाँच साल से तो ये सेठ का इसी के पास है, ये सेठ का ही चलाता हूँ।
अच्छा अच्छा ठीक है, बढ़िया है, आ जाओ।
इधर हरियाणा में खाली करेंगे,
हम्म हरियाणा में खाली करेंगे तो फिर माल वहाँ से उठाएंगे।
साउथ, फिर बेंगलोर, मद्रास।
ठीक है, फिर बेंगलोर मद्रास चलेंगे। लंबे रूट पे चलते हो। कुछ कुछ कहना चाहते हो?
हाँ बस बढ़िया है और चलते हैं।
कोई मुश्किल तो नहीं आती रास्ते में कोई?
आती है अभी रास्ते में, क्या कर सकते हैं, आती है। ट्रक वालों को तो सबसे ज़्यादा आती है, कोई सुनने वाला है ही नहीं तो क्या करें।
हाँ, वो तो है ही, सभी का वही हाल ही है, सभी स्टेटों में ये हाल है। चलो बढ़िया रहे भाई, ईश्वर कृपा करे। ठीक है, मिलता खड़े हैं। छियासठ ਕਿਲੋਮੀਟਰ ਹਿਸਾਰ ਆ ਤੇ ਅੰਬਾਲਾ ਦੋ ਸੌ ਛਪੰਜਾ ਤੇ ਤਿੰਨ ਸੌ ਤਿੰਨ ਚੰਡੀਗੜ੍ਹ। ਤੇ ਸਮਾਂ ਹੋ ਗਿਆ ਚਾਰ ਵੱਜ ਕੇ ਚੁਤਾਲੀ ਮਿੰਟ ਦਾ ਤੇ ਰਿਹਾਇਸ਼ ਲੱਭਣ ਦਾ ਟਾਈਮ ਹੋ ਗਿਆ। ਤੇ ਇੱਧਰ ਦਾ ਕੁਛ ਜਿਹੜਾ ਮਾਹੌਲ ਚਾਲ ਹੈ ਕੋਈ ਇਸ ਤਰ੍ਹਾਂ ਦਾ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਹੈ ਆਪਾਂ ਦੇਖਦੇ ਹਾਂ ਇਸ ਸਾਈਡ ਦਾ ਮਾਹੌਲ ਤੇ ਅੱਗੇ ਚੱਲ ਕੇ ਤੇ ਫਿਰ ਤੁਹਾਡੇ ਨਾਲ ਜਿਹੜਾ ਕਿ ਦੱਸਦੇ ਆ ਵੀ ਕਿੱਥੇ ਹੋਈ ਰਿਹਾਇਸ਼ ਵਗੈਰਾ ਦਾ ਇੰਤਜ਼ਾਮ। ਤੇ ਇੱਧਰ ਹੋਇਆ ਇਸ ਤਰ੍ਹਾਂ ਦਾ ਮਾਹੌਲ ਚੱਲ, ਰੱਕੜ ਰੱਕੜ ਪਿਆ ਹੋਇਆ ਤੇ ਰੱਕੜ ਦੇ ਵਿੱਚ ਜਿਹੜਾ ਹੈਗਾ ਕਿ ਇੱਕ ਕੰਸਟਰਕਸ਼ਨਸ ਹੋਈ ਦੇਖੀ ਆ ਤੇ ਮੈਂ ਕਿਹਾ ਦਰਸ਼ਨ ਕਰਾਈਏ ਆਪਣੇ ਸਰੋਤਿਆਂ ਨੂੰ, ਕਿਉਂਕਿ ਇਹ ਇੱਥੋਂ ਲੱਗਦਾ ਵੀ ਕਿਸੇ ਟਾਈਮ ਦੇ ਵਿੱਚ ਇਹ ਜਿਹੜੀ ਜ਼ਮੀਨ ਹੈਗੀ ਆ ਇਹ ਵਗਦੀ ਹੋਏਗੀ।
ਤੇ ਆਹ ਬਣੀ ਹੋਈ ਵਿੱਚ ਡਿੱਗੀ। ਇਸ ਗੱਲ ਦਾ ਸਬੂਤ ਹੈ ਕਿ ਕਿਸੇ ਟਾਈਮ ਤੇ ਜ਼ਮੀਨ ਜਿਹੜੀ ਆ ਵਗਦੀ ਰਹੀ ਹੈ ਤੇ ਧਰਤੀ ਇਦਾਂ ਕਰਵਟ ਬਦਲਦੀ ਰਹਿੰਦੀ ਹੈ, ਹਾਲਾਤ ਬਦਲਦੇ ਰਹਿੰਦੇ ਆ ਜ਼ਮੀਨ ਦੇ, ਤੇ ਪਤਾ ਨਹੀਂ ਸਮਾਂ ਕਦੋਂ ਬਦਲ ਜੇ, ਕਿਹੜੀ ਚੀਜ਼ਾਂ ਕਦੋਂ ਬਦਲ ਜਾਣ। ਕਿੰਨਾ ਇਲਾਕਾ ਸਾਰਾ ਰੱਕੜ ਪਿਆ ਹੋਇਆ ਤੇ ਕਿਸੇ ਟਾਈਮ ਦੇ ਉੱਤੇ ਇਹ ਵਗਦਾ ਹੋਣਾ। ਆਹ ਹਾਲਾਤ ਆ ਇੱਥੋਂ ਇਸ ਟਾਈਮ। ਇਸ ਕਰਕੇ ਵਕਤ ਬੜਾ ਬਦਲ ਬਲਵਾਨ ਆ, ਚੀਜ਼ਾਂ ਕਦੋਂ ਬਦਲ ਜਾਣ ਇਹ ਰੱਬ ਜਾਣਦਾ। ਇਹ ਤੁਹਾਡੇ ਸਾਹਮਣੇ ਆ ਹੁਣ ਇੱਥੇ ਇਸ ਟਾਈਮ ਆ ਕਿਸੇ ਨੇ ਉੱਤੇ ਥੱਲੇ ਲਾਂਘਾ ਥੱਲੇ ਨੂੰ ਹੈਗਾ ਲੱਜ ਪਾਉਣ ਵਾਸਤੇ, ਉਹਦੇ ਉੱਤੇ ਛਾਪਾ ਰੱਖਿਆ ਹੋਇਆ, ਕੋਈ ਜਾਨਵਰ ਕੰਡਿਆਂ ਵਾਲਾ ਕੋਈ ਉੱਤੇ ਪੰਛੀ ਜਿਹੜਾ ਜਾਨਵਰ ਕੋਈ ਵਿੱਚ ਨਾ ਡਿੱਗ ਪਏ। ਤੇ ਆਪਾਂ ਇਹਨੂੰ ਸਾਪੇ ਨੂੰ ਥੋੜ੍ਹਾ ਜਿਹਾ ਹੋਰ ਦਰੁਸਤ ਤਰੀਕੇ ਦੇ ਨਾਲ ਕਰ ਦਿੰਦੇ ਹੈਗੇ ਇਦਾਂ ਕਰਕੇ। ਤੇ ਆਹ ਸੀਨ ਇੱਥੋਂ ਦਾ, ਤੇ ਵੀਡੀਓ ਕਰਦਾ ਮੈਂ ਬੰਦ ਹੁਣ। ਸਮਾਂ ਹੋ ਗਿਆ ਰਿਹਾਇਸ਼ ਲੱਭਣ ਦਾ, ਤੇ ਅੱਗੇ ਜਾ ਕੇ ਰਿਹਾਇਸ਼ ਲੱਭੀਏ ਤੇ ਵੀਡੀਓ ਕਰਦਾ ਬੰਦ। ਕੱਲ੍ਹ ਮਿਲਦੇ ਹਾਂ ਇੱਕ ਫਿਰ ਨਵੇਂ ਵਲੌਗ ਦੇ ਨਾਲ, ਤੇ ਤੁਹਾਨੂੰ ਸਾਰਿਆਂ ਨੂੰ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਤੇ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਫਿਰ ਇੱਕ ਨਵੇਂ ਵਲੌਗ ਦੇ ਨਾਲ।